ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜੀ ਵੀਡੀਓ ਮੈਂ ਤੁਹਾਨੂੰ ਦਿਖਾਉਣ ਲੱਗਿਆ, ਇਹ ਮੈਂ ਤੁਹਾਨੂੰ ਦਿਖਾਉਣ ਲੱਗਿਆ ਕਿ ਜਿਹੜੇ ਪੜ੍ਹੇ ਲਿਖੇ ਅਨਪੜ੍ਹ ਹੁੰਦੇ ਨੇ, ਪੜ੍ਹੇ ਲਿਖੇ ਅਨਪੜ੍ਹ, ਉਹਨਾਂ ਦੀ ਪੜ੍ਹੇ ਲਿਖੇ ਅਨਪੜ੍ਹ ਕਿਹਨੂੰ ਕਹਿੰਦੇ ਨੇ। ਆਹ ਦੇਖੋ, ਇਹ ਸੜਕ ਆ ਜਿਹੜੀ ਕਿ ਸੰਗਰੂਰ ਬਾਈਪਾਸ ਦੇ ਨਾਲ ਨਾਲ ਸਲਿੱਪ ਰੋਡ ਜਾਂਦੀ ਹੈ, ਅਰਬਨ ਅਸਟੇਟ ਫੇਸ ਵਨ ਦੇ ਆਲੇ ਦੁਆਲੇ ਘੁੰਮਦੀ ਹੈ। ਅਰਬਨ ਅਸਟੇਟ ਫੇਸ ਵਨ ਜਿਹਨੂੰ ਕਿ ਮਤਲਬ ਕਿ ਬਹੁਤ ਪੌਸ਼ ਏਰੀਆ ਕਿਹਾ ਜਾਂਦਾ। ਲੋਕ ਕਹਿੰਦੇ ਅਸੀਂ ਬੜੇ ਵੱਡੇ ਅਫਸਰ ਹਾਂ, ਬੜਾ ਸਾਡਾ ਰੁਤਬਾ ਹੈ ਜੀ, ਅਸੀਂ ਪੜ੍ਹੇ ਲਿਖੇ ਹਾਂ, ਸਾਡੇ ਬੱਚੇ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਚੰਗੇ ਸਕੂਲਾਂ 'ਚ ਪੜ੍ਹਦੇ ਨੇ। ਆਹ ਦੇਖੋ, ਇਹ ਲੋਕ ਕੂੜੇ ਵਾਲਾ ਹਰ ਮਹੀਨੇ ਇੱਥੇ ਵੱਖ-ਵੱਖ ਕਲੋਨੀਆਂ 'ਚ ਕੂੜੇ ਵਾਲੇ ਲੱਗੇ ਨੇ, ਪੰਜਾਹ ਤੋਂ ਸੱਠ ਰੁਪਈਏ ਲੈਂਦੇ ਨੇ ਕੂੜਾ ਚੱਕਣ ਦੇ। ਆਹ ਡਰੇਨ ਆ, ਆਹ ਡਰੇਨ ਦਾ ਹਾਲ ਦੇਖ ਲਓ, ਡਰੇਨ ਦੇ ਵਿੱਚ ਇਹਨਾਂ ਨੇ ਭਰ ਰੱਖਿਆ ਮਤਲਬ ਕੂੜਾ ਕਰਕਟ। ਮਤਲਬ ਕਿ ਕੂੜੇ ਵਾਲੇ ਨੂੰ ਪੰਜਾਹ ਸੱਠ ਰੁਪਈਏ ਦੇਣ ਦੀ ਬਜਾਏ ਇਹ ਲੋਕ ਕੀ ਕਰਦੇ ਆ ਕਿ ਰਾਤ ਦੇ ਹਨੇਰੇ 'ਚ ਆਉਂਦੇ ਆ ਕਿ ਆਹ ਹਾਲ ਨੇ ਇਹਨਾਂ ਦੇ, ਆਹ ਹਾਲ, ਤੇ ਸੜਕ ਦੇ ਕਿਨਾਰੇ ਮਤਲਬ ਕੂੜਾ ਕਰਕਟ ਹੈ ਜਿਹੜਾ ਉਹ ਸਿੱਟ ਜਾਂਦੇ ਆ। ਤੇ ਇਹਨਾਂ ਨੂੰ ਫਿਰ ਹੁਣ ਤੁਸੀਂ ਦੱਸੋ ਕਮੈਂਟਾਂ ਦੇ ਵਿੱਚ ਕਿ ਇਹਨਾਂ ਨੂੰ ਮਤਲਬ ਪੜ੍ਹੇ ਲਿਖੇ ਅਨਪੜ੍ਹ ਨਾ ਕਹੀਏ ਤਾਂ ਹੋਰ ਦੱਸੋ ਫਿਰ ਕੀ ਕਹੀਏ? ਹੂੰ ਸਮਾਜ ਦੇ ਵਿੱਚ ਤੁਸੀਂ ਗੰਦਗੀ ਫੈਲਾਈ ਆ। ਤੁਸੀਂ ਕਹਿੰਦੇ ਹੋ ਅਸੀਂ ਬਹੁਤ ਪੌਸ਼ ਏਰੀਏ 'ਚ ਰਹਿੰਦੇ ਆ, ਬੜੇ ਡਿਵੈਲਪਮੈਂਟ ਹੈ ਸਾਡੀ। ਡਿਵੈਲਪਮੈਂਟ ਕੱਲਾ ਮਹਿੰਗੇ ਪਲਾਟ ਖਰੀਦਣ ਨਾਲ ਥੋੜ੍ਹੀ ਹੁੰਦੀ ਆ ਯਾਰ। ਤੁਹਾਡਾ ਦਿਮਾਗ, ਤੁਹਾਡੀ ਐਜੂਕੇਸ਼ਨ ਕਿੱਧਰ ਨੂੰ ਗਈ ਆ? ਤੁਸੀਂ ਆਪਦੇ ਇਲਾਕੇ ਨੂੰ ਸਾਫ਼ ਸੁਥਰਾ ਨਹੀਂ ਰੱਖ ਸਕਦੇ। ਸੋ ਮੇਰੀ ਬੇਨਤੀ ਹੈ ਜਿਹੜੇ ਵੀ ਜਿੰਨਾ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਅਰਬਨ ਅਸਟੇਟ ਦੇ ਜਿਹੜੇ ਸੋ ਕਾਲਡ ਪੜ੍ਹੇ ਲਿਖੇ ਅਨਪੜ੍ਹ ਲੋਕ ਨੇ ਉਹਨਾਂ ਤੱਕ ਪਹੁੰਚ ਜੇ ਵੀ ਭਾਈ ਇਹ ਸੜਕਾਂ ਦੇ ਕਿਨਾਰੇ ਜਿਹੜੀ ਗੰਦਗੀ ਆ ਉਹ ਨਾ ਖਿਲਾਰਿਆ ਕਰੋ। ਅਸੀਂ ਐਸੋਸੀਏਸ਼ਨ ਗਿਆਰਾਂ ਏਕੜ ਵੱਲੋਂ ਤੇ ਕਈ ਵਾਰੀ ਪੁੱਡਾ ਨੂੰ ਬੇਨਤੀ ਕਰਕੇ ਇਸ ਸੜਕ ਨੂੰ ਬੜੀ ਵਾਰੀ ਸਾਫ਼ ਕਰਾ ਚੁੱਕੇ ਆ। ਤੁਸੀਂ ਦੂਰ ਤੱਕ ਦੇਖੋ ਕਿੰਨੀ ਗੰਦਗੀ ਆ। ਆ ਜਾਲੀ ਵੀ ਲਵਾਈ ਪੁੱਡਾ ਨੂੰ ਬੇਨਤੀ ਕਰਕੇ, ਇਹ ਜਾਲੀ ਦੇ ਅੰਦਰ ਪਲਾਂਟੇਸ਼ਨ ਵੀ ਕਰਵਾਈ ਤੇ ਤਾਂ ਕਿ ਮਤਲਬ ਇੱਥੇ ਸਾਫ਼ ਸੁਥਰੀ ਰਹੇ। ਮਤਲਬ ਕਿ ਇਸ ਵੇਲੇ ਤੁਹਾਨੂੰ ਤਾਂ ਸਿਰਫ ਵੀਡੀਓ ਦਿਖ ਰਹੀ ਹੈ ਤੇ ਖੜਿਆ ਨਹੀਂ ਜਾਂਦਾ, ਇੰਨੀ ਗੰਦੀ ਸਮੈਲ ਹੈ। ਸੋ ਮੇਰੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਥੋੜ੍ਹਾ ਜਿਹਾ ਅਕਲ ਆਵੇ। ਔਰ ਤੁਹਾਡੇ ਇਲਾਕੇ 'ਚ ਵੀ ਜੇ ਕਿਤੇ ਯਾਰ ਇਹੀ ਜਿਹੀ ਗੰਦਗੀ ਲੋਕ ਪਾਉਂਦੇ ਨੇ, ਪੜ੍ਹੇ ਲਿਖੇ ਅਨਪੜ੍ਹ ਨੇ, ਤਾਂ ਪਲੀਜ਼ ਮੇਰੀ ਬੇਨਤੀ ਹੈ ਕਿ ਉਹਨਾਂ ਨੂੰ ਵੀ ਸਮਝਾਓ ਕਿ ਐ ਸੜਕਾਂ ਦੇ ਕਿਨਾਰੇ ਗੰਦ ਨਾ ਸਿੱਟਿਆ ਕਰਨ। ਧੰਨਵਾਦ।